ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ ਜੀ। ਸਭ ਤੋਂ ਪਹਿਲਾਂ ਰਿਕੁਐਸਟ ਆ ਜੀ, ਜਿਹੜੇ ਨਵੇਂ ਵੀਵਰਸ ਆ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਨ, ਤਾਂ ਜੋ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਜਿਹੜੀਆਂ ਭੈਣਾਂ ਕਮੈਂਟ ਕਰਦੀਆਂ ਹੁੰਦੀਆਂ ਨੇ, ਵੀਡੀਓ ਨੂੰ ਲਾਈਕ ਸ਼ੇਅਰ ਕਰਦੀਆਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਜਿਹੜੀਆਂ ਭੈਣਾਂ ਆਪਣੇ ਨਾਲ ਸ਼ੁਰੂ ਤੋਂ ਜੁੜੀਆਂ ਹੋਈਆਂ ਨੇ, ਉਹ ਹਰ ਰੋਜ਼ ਕਮੈਂਟ ਵੀ ਕਰਦੀਆਂ ਨੇ, ਉਹਨਾਂ ਦਾ ਵੀ ਸਪੈਸ਼ਲ ਬਹੁਤ ਬਹੁਤ ਧੰਨਵਾਦ ਜੀ। ਤੇ ਅੱਜ ਜਿਹੜਾ ਆਪਾਂ blog ਬਣਾਉਣ ਲੱਗੇ ਸੀ, ਮੈਂ ਬਣਾਉਣ ਲੱਗੀ ਸੀਗੀ ਜੀ ਅੱਜ ਗੰਢੇ ਮਿਰਚਾਂ। ਤੇ ਵੈਸੇ ਤਾਂ ਅੱਜ ਕੋਈ ਸਬਜ਼ੀ ਵਾਲਾ ਭਾਈ ਹੈ ਜਿਹੜਾ ਨਹੀਂ ਆਇਆ ਹੈਗਾ, ਤੇ ਮੈਂ ਸੋਚਿਆ ਚਲੋ ਆਪਾਂ ਗੱਲਾਂ ਬਾਤਾਂ ਵੀ ਕਰਦੇ ਹਾਂ ਤੇ ਗੰਢੇ ਵੀ ਚੀਰਨੇ ਸੀਗੇ ਤੇ ਅਸੀਂ ਗੰਢੇ ਮਿਰਚਾਂ ਬਣਾਉਣੇ ਹੈਗੇ। ਤੇ ਮੈਨੂੰ ਲੱਗਦਾ ਹੋਰ ਵੀ ਭੈਣਾਂ ਜਿਹੜੀਆਂ ਬਣਾਉਂਦੀਆਂ ਹੋਣਗੀਆਂ। ਤੇ ਨਾ ਹੁਣ ਇਹਨੂੰ ਮੈਨੂੰ ਐ ਪਤਾ ਨਹੀਂ ਲੱਗਦਾ ਵੀ ਇਹਨੂੰ ਕੀ ਕਿਹਾ ਜਾਵੇ, ਦਾਲ ਕਹੀਏ ਜਾਂ ਸਬਜ਼ੀ ਕਹੀਏ, ਕਿਉਂਕਿ ਆਪਾਂ ਜ਼ਿਆਦਾਤਰ ਪਿੰਡਾਂ ਦੇ ਵਿੱਚ ਸਾਰੇ ਕੋਈ ਵੀ ਸਬਜ਼ੀ ਬਣਾਉਂਦੇ ਆ, ਸਾਰੀਆਂ ਦਾਲਾਂ ਹੀ ਕਹਿੰਦੇ ਹੁੰਦੇ ਹੈਗੇ, ਕਿਉਂਕਿ ਸਾਰੇ ਹੀ ਜਦੋਂ ਵੀ ਕੋਈ ਬਾਹਰੋਂ ਆਉਂਦੇ, ਕੋਈ ਵੀ ਭੈਣ ਆਵੇ, ਕੋਈ ਆਂਢਣ ਗੁਆਂਢਣ, ਉਹ ਐਂ ਪੁੱਛਦੀਆਂ ਹੁੰਦੀਆਂ ਨੇ, "ਦਾਲ ਕਾਹਦੀ ਧਰੀ ਆ?" ਇਹ ਨਹੀਂ ਕਹਿੰਦੇ ਵੀ ਸਬਜ਼ੀ ਕਾਹਦੀ ਬਣਾਈ ਆ, ਕਿਉਂਕਿ ਆਪਣੇ ਪਿੰਡਾਂ ਦੇ ਵਿੱਚ ਵੀ ਐਂ ਬੋਲਦੇ ਨੇ, ਏਦਾਂ ਹੀ ਬੋਲਦੇ ਆ ਸਾਰੇ ਵੀ ਦਾਲ ਕਾਹਦੀ ਧਰੀ ਹੈਗੀ। ਤੇ ਮੈਂ ਖੁਦ ਵੀ ਐਂ ਬੋਲਦੀ ਹਾਂ ਕਿ ਆਪਾਂ ਜਿੱਦਾਂ ਦੇ ਹੈਗੇ ਆ ਉੱਦਾਂ ਦੀ ਆ, ਕਿਉਂਕਿ ਮੈਂ ਖੁਦ ਵੀ ਐਂ ਕਹਿੰਦੀ, ਸਬਜ਼ੀ ਬਹੁਤ ਘੱਟ ਕਹਿਣੀ ਹੁੰਦੀ ਆ, ਏਦਾਂ ਹੀ ਕਹਿਣੀ ਆ ਵੀ ਦਾਲ ਕਾਹਦੀ ਧਰੀ ਹੈਗੀ। ਤੇ ਗੰਢੇ ਮਿਰਚਾਂ ਆਪਾਂ ਬਣਾ ਰਹੇ ਸੀਗੇ, ਕਿਉਂਕਿ ਮੇਰੀ ਮੰਮੀ, ਜਿਹੜੇ ਮੇਰੀ ਸਾਸੂ ਮਾਂ ਸੀਗੇ, ਉਹ ਬਹੁਤ ਜ਼ਿਆਦਾ ਸਵਾਦ ਜਿਹੜੇ ਗੰਢੇ ਮਿਰਚਾਂ ਬਣਾਉਂਦੇ ਹੁੰਦੇ ਸੀ। ਮੈਂ ਉਹਨਾਂ ਨੂੰ ਬਹੁਤ ਵਾਰ ਬਣਾਉਂਦੇ ਦੇਖਿਆ ਗਾ। ਉਹੋ ਜਿਹੀਆਂ ਤਾਂ ਵੈਸੇ ਮੈਥੋਂ ਨਹੀਂ ਬਣਦੀਆਂ ਹੋਣੀਆਂ, ਪਰ ਉਹ ਬਹੁਤ ਜ਼ਿਆਦਾ ਟੇਸਟੀ ਬਣਾਉਂਦੇ ਹੁੰਦੇ ਸੀ। ਤੇ ਵੈਸੇ ਅਸੀਂ ਵੀ ਥੋੜ੍ਹੇ ਕੁ ਦਿਨਾਂ ਬਾਅਦ ਬਣਾ ਹੀ ਲੈਂਦੇ ਹੈਗੇ, ਵਿੱਚ ਇਹਦੇ ਆਪਾਂ ਦੁੱਧ ਪਾਉਣੇ ਹੁੰਦੇ ਹੈਗੇ। ਤੇ ਅੱਜ ਕੋਈ ਵੀ ਸਬਜ਼ੀ ਵਾਲਾ ਭਾਈ ਹੈ ਜਿਹੜਾ ਨਹੀਂ ਆਇਆ, ਫਿਰ ਸੋਚਿਆ ਚਲੋ ਹੋਰ ਕੁਛ ਹੈ ਨਹੀਂ ਸੀ ਤੇ ਗੰਢੇ ਮਿਰਚਾਂ ਹੀ ਬਣਾ ਲੈਂਦੇ ਆ। ਮੈਂ 6-7 ਗੰਢੇ, 7-8 ਗੰਢੇ ਲਏ ਆ, ਕਿਉਂਕਿ ਆਪਣਾ ਪਰਿਵਾਰ ਛੋਟਾ ਹੈਗਾ, 7-8 ਗੰਢਿਆਂ ਨਾਲ ਹੀ ਸਰ ਜਾਂਦਾ ਗਾ। ਬੱਚੇ ਵੀ ਥੋੜ੍ਹੀ ਥੋੜ੍ਹੀ ਸਬਜ਼ੀ ਖਾਂਦੇ ਨੇ, ਬਾਹਲੀ ਜ਼ਿਆਦਾ ਸਬਜ਼ੀ ਨਹੀਂ ਖਾਂਦੇ ਹੈਗੇ, ਤੇ ਸਰਦਾਰ ਜੀ ਵੀ ਘੱਟ ਹੀ ਖਾਂਦੇ ਨੇ। ਤੇ ਇਸ ਕਰਕੇ ਪੰਜ ਛੇ ਆਪਾਂ ਗੰਢੇ ਲਏ ਨੇ, ਤਿੰਨ ਆਪਾਂ ਮਿਰਚਾਂ ਲਈਆਂ ਨੇ। ਮਿਰਚਾਂ ਜਿਹੜੀਆਂ ਹੁਣ ਇਸ ਟਾਈਮ ਚੱਲ ਰਹੀਆਂ ਨੇ, ਇਹ ਬਹੁਤ ਜ਼ਿਆਦਾ ਕੌੜੀਆਂ ਮਿਰਚਾਂ ਨੇ, ਤੇ ਗੰਢੇ ਆ ਜਿਹੜੇ ਉਹ ਆਪਣੇ ਪਤਾ ਨਹੀਂ ਕਿਉਂ ਮਿੱਠੇ ਨੇ, ਤੇ ਥੋੜ੍ਹੀ ਜਿਹੀ ਮਿੱਠੀ ਜਿਹੀ ਸਬਜ਼ੀ ਲੱਗਣ ਲੱਗ ਜਾਂਦੀ ਹੈਗੀ। ਵੀਡੀਓ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜੀ, ਤੇ ਪਲੀਜ਼ ਜਾਂਦੇ ਜਾਂਦੇ ਇੱਕ ਲਾਈਕ ਜਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਜਿਹੜੀ ਉਹ ਕਿੱਦਾਂ ਦੀ ਲੱਗੀ। ਤੇ ਅੱਜ ਆਪਣੇ ਝੋਨਾ ਲਾ ਰਹੇ ਸੀਗੇ। ਮੈਨੂੰ ਕਿੰਨੇ ਦਿਨ ਹੋ ਗਏ ਟੈਨਸ਼ਨ ਹੋਈ ਪਈ ਸੀ ਇਸ ਗੱਲ ਦੀ ਵੀ ਸਾਰਿਆਂ ਨੇ ਝੋਨਾ ਲਾ ਲਿਆ। ਵੈਸੇ ਤਾਂ ਹਜੇ ਝੋਨੇ ਬਹੁਤ ਖੜ੍ਹੇ ਨੇ, ਆਪਾਂ ਅਚਾਰ ਵੀ ਹੁਣੀ ਪਾ ਕੇ ਹਟੇ ਆਂਗੇ। ਤੇ ਪਰ ਫਿਰ ਵੀ ਐਂ ਸੋਚ ਰਹੇ ਸੀਗੇ ਵੀ ਆਪਣੇ ਝੋਨਾ ਰਹਿ ਗਿਆ, ਸਭ ਨੇ ਲਾ ਲਿਆ। ਤੇ ਕੱਲ੍ਹ ਪਰਸੋਂ ਜਦੋਂ ਅਸੀਂ ਵੀ ਬਾਹਰ ਗਏ ਸੀ ਰਿਸ਼ਤੇਦਾਰੀ 'ਚ, ਰਸਤੇ 'ਚ ਵੀ ਦੇਖੀ ਗਏ, ਬਹੁਤ ਹਜੇ ਲੋਕਾਂ ਦੀਆਂ ਵਿਚਾਰਿਆਂ ਦੀਆਂ ਜਿਹੜੀਆਂ ਮੱਕੀਆਂ ਵੀ ਖੜੀਆਂ ਨੇ, ਅਚਾਰ ਪਾਈ ਜਾਂਦੇ ਨੇ ਤੇ ਕੰਮ ਦਾ ਪੂਰਾ ਜ਼ੋਰ ਆ। ਤੇ ਆਪਾਂ ਵੀ ਅੱਜ ਝੋਨਾ ਜਿਹੜਾ ਅੱਜ ਥੋੜ੍ਹਾ ਬਹੁਤਾ ਉਹ ਲੱਗ ਜੂਗਾ, ਕੁਛ ਅੱਜ ਲੱਗ ਜੂਗਾ, ਕੁਛ ਕੱਲ੍ਹ ਨੂੰ ਲੱਗ ਜੂਗਾ। ਤੇ ਸਰਦਾਰ ਜੀ ਖੇਤ ਗਏ ਹੋਏ ਨੇ ਤੇ ਗੁਰਪ੍ਰੀਤ ਹੁਣੀ ਟਿਊਸ਼ਨ ਤੋਂ ਆਇਆ ਹੈਗਾ ਤੇ ਵੱਡਾ ਬੇਟਾ ਵੀ, ਉਹ ਵੀ ਹੁਣੀ ਖੇਤ ਗਏ ਨੇ। ਵਿੱਚ ਦੀ ਆ ਜਾਂਦੇ ਨੇ, ਵਗ ਜਾਂਦੇ ਨੇ, ਕਦੇ ਕੋਈ ਚੀਜ਼ ਲੈਣ ਆਉਣੀ, ਕਦੇ ਕੋਈ ਚੀਜ਼ ਲੈ ਕੇ ਜਾਣੀ। ਹੋਰ ਜੀ, ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ, ਤੁਸੀਂ ਵੀਡੀਓ ਦੇਖਦੇ ਹੋਗੇ, ਲਾਈਕ ਵੀ ਕਰਦੇ ਹੋ, ਕਮੈਂਟ ਵੀ ਕਰਦੇ ਹੋਗੇ। ਤੇ ਆਪਾਂ ਸਬਜ਼ੀ ਆ, ਮੈਂ ਕਿਹਾ ਚਲੋ ਸਬਜ਼ੀ ਪਹਿਲਾਂ ਦਾਲ ਆ ਜਿਹੜੀ ਆਪਾਂ ਬਣਾਉਣੀ ਆ, ਗੰਢੇ ਮਿਰਚਾਂ ਕੱਟ ਕੇ ਰੱਖ ਲਈਏ। ਉਸ ਤੋਂ ਬਾਅਦ ਆਪਾਂ ਨੀਰਾ ਚਾਰਾ ਵੀ ਜਿਹੜਾ ਅੱਜ ਖੁਦ ਹੀ ਪਾਉਣਾ ਗਾ, ਕਿਉਂਕਿ ਸਰਦਾਰ ਜੀ ਖੇਤ ਹੋਣ ਕਰਕੇ ਵੈਸੇ ਤਾਂ ਜਾਂ ਤਾਂ ਵੱਡਾ ਬੇਟਾ ਹੀ ਨੀਰਾ ਚਾਰਾ ਪਾਉਂਦਾ ਹੁੰਦਾ, ਜਾਂ ਮੇਰੇ ਹਸਬੈਂਡ ਸਰਦਾਰ ਜੀ ਉਹ ਹੀ ਪਾਉਂਦੇ ਨੇ। ਤੇ ਅੱਜ ਉਹ ਹੈ ਨਹੀਂ ਗੇ, ਖੇਤ ਗਏ ਹੋਏ ਆ, ਤਾਂ ਮੈਨੂੰ ਖੁਦ ਨੂੰ ਹੀ ਪਾਉਣਾ ਪਊਗਾ। ਤੇ ਉਸ ਤੋਂ ਬਾਅਦ ਮੱਝਾਂ ਵੀ ਨਵ੍ਹਾਉਣੀਆਂ ਹੋਣਗੀਆਂ, ਪਾਣੀ ਵੀ ਪਿਆਉਣਾ ਹੋਊਗਾ, ਕਾਫੀ ਕੰਮ ਆ ਜਿਹੜੇ ਹੋਣਗੇ। ਮੈਂ ਸੋਚਿਆ ਚਲੋ ਪਹਿਲਾਂ ਆਪਾਂ ਆਹ ਕੰਮ ਕਰ ਲਈਏ। ਬੁਟੀਕ ਦੇ ਵੈਸੇ ਆਪਣੇ ਘਰ ਦੇ ਕੋਲ ਹੀ ਆ, ਜੇ ਕੋਈ ਕਸਟਮਰ ਆਉਂਦਾ ਵੀ ਆ ਤਾਂ ਉਹ ਆਪਾਂ ਨੂੰ ਇੱਧਰੋਂ ਘਰ ਤੋਂ ਆਵਾਜ਼ ਮਾਰ ਲੈਂਦਾ ਗਾ, ਕਿਉਂਕਿ ਆਪਣੇ ਘਰ ਦੇ ਨਾਲ ਹੀ ਆ ਜਿਹੜਾ ਆਪਣਾ ਬੁਟੀਕ ਹੈਗਾ। ਤੇ ਜੇ ਤੁਸੀਂ ਵੀ ਗੰਢੇ ਮਿਰਚਾਂ ਬਣਾਉਣੇ ਨੇ ਬਸ ਚਾਰ ਪੰਜ, ਵੈਸੇ ਟੇਸਟੀ ਇੰਨੇ ਜ਼ਿਆਦਾ ਬਣਦੇ ਨੇ ਨਾ, ਜੇ ਆਪਾਂ ਦੁੱਧ ਪਾਉਣੇ ਇਹਨਾਂ ਦੇ ਵਿੱਚ, ਬਹੁਤ ਜ਼ਿਆਦਾ ਟੇਸਟੀ ਬਣਦੇ ਹੈਗੇ। ਤੇ ਮੈਨੂੰ ਤਾਂ ਵੈਸੇ ਰੋਜ਼-ਰੋਜ਼ ਇਦਾਂ ਹੋ ਜਾਂਦਾ ਜੀ, ਜਦੋਂ ਵੀ ਆਪਾਂ ਕੋਈ ਵੀ ਘਰੇ ਰੋਟੀ ਬਣਾਉਣੇ ਆ ਜਦੋਂ ਵੀ, ਤੇ ਜਿਹੜੀ ਬਣਾਉਣ ਵਾਲੀ ਹੁੰਦੀ ਆ ਉਹਨੂੰ ਥੋੜ੍ਹੀ ਜਿਹੀ ਘੱਟ ਭੁੱਖ ਲੱਗਦੀ ਹੈਗੀ ਕਿ ਮੈਨੂੰ ਲੱਗਦੀ ਹੈ। ਵੈਸੇ ਮੈਨੂੰ ਸਾਰੀਆਂ ਭੈਣਾਂ ਨੂੰ ਤਾਂ ਮੈਂ ਕਹਿ ਨਹੀਂ ਸਕਦੀ, ਪਰ ਪਤਾ ਨਹੀਂ ਕਿਉਂ ਮੈਂ ਰੋਟੀ ਵੀ ਘੱਟ ਖਾਂਦੀ ਹੁੰਦੀ ਹੈਗੀ ਜਦੋਂ। ਤੇ ਜੇ ਮੈਂ ਰਿਸ਼ਤੇਦਾਰੀ 'ਚ ਜਾਵਾਂ, ਜਿਵੇਂ ਖਾਸ ਕਰ ਆਪਣੇ ਪਿੰਡ, ਪੇਕੇ ਪਿੰਡ ਜਾਵਾਂ, ਉਦੋਂ ਮੈਂ ਬਹੁਤ ਰੋਟੀਆਂ ਖਾਂਦੀ ਹਾਂ, ਪਤਾ ਨਹੀਂ ਕਿਉਂ। ਉੱਥੇ ਜਾ ਕੇ ਵੀ ਹੱਥ ਬਦਲਵਾਂ ਹੋ ਜਾਂਦਾ, ਵੀ ਚਲੋ ਮੰਮੀ ਵੀ ਬਣਾਉਂਦੇ ਨੇ ਉੱਥੇ ਜਾਂ ਭਾਬੀ ਵੀ ਬਣਾਉਂਦੇ ਨੇ, ਤੇ ਉੱਥੇ ਜ਼ਿਆਦਾ ਸਵਾਦ ਲੱਗਦੀਆਂ ਨੇ, ਪਤਾ ਨਹੀਂ ਕਿਉਂ। ਤੇ ਕਮੈਂਟ ਕਰਕੇ ਦੱਸਿਓ ਕਿਹੜੀਆਂ ਕਿਹੜੀਆਂ ਭੈਣਾਂ ਨੂੰ ਆਪਦੀ ਰਿਸ਼ਤੇਦਾਰੀ 'ਚ ਜਾਂ ਆਪਦੇ ਪੇਕੇ ਪਿੰਡ ਜਾ ਕੇ ਰੋਟੀ ਜ਼ਿਆਦਾ ਸਵਾਦ ਲੱਗਦੀ ਹੈਗੀ। ਮੈਨੂੰ ਤਾਂ ਬਹੁਤ ਸਵਾਦ ਲੱਗਦੀ ਹੈਗੀ। ਭੈਣ ਹੋਰਾਂ ਕੋਲੇ ਵੀ ਜਾਂਦੇ ਆ, ਉੱਥੇ ਜਾ ਕੇ ਵੀ ਬਹੁਤ ਸਵਾਦ ਲੱਗਦੀ ਆ। ਤੇ ਪਿੰਡ ਜਾ ਕੇ ਤਾਂ ਹਰ ਕਿਸੇ ਭੈਣ ਨੂੰ ਹੀ ਲੱਗਦੀ ਆ, ਆਪਦੇ ਪੇਕੇ ਪਿੰਡ ਤਾਂ ਖਾਸ ਕਰਕੇ, ਤੇ ਮੈਨੂੰ ਬਹੁਤ ਸਵਾਦ ਲੱਗਦੀ ਹੈ ਜੀ। ਤੁਸੀਂ ਵੀ ਦੱਸਿਓ ਕਿਹੜੀਆਂ ਕਿਹੜੀਆਂ ਭੈਣਾਂ ਨੂੰ ਪੇਕੇ ਪਿੰਡ ਜਾ ਕੇ ਆਪਦੀ ਰੋਟੀ ਹੈ ਜਿਹੜੀ ਜ਼ਿਆਦਾ ਸਵਾਦ ਲੱਗਦੀ ਹੈਗੀ।
ਤੇ ਗੰਢੇ ਆ ਜਿਹੜੇ ਆਪਾਂ ਉਹ ਕੱਟ ਲਏ ਆ ਜੀ, ਤੇ ਹੁਣ ਆਪਾਂ ਇਹਨਾਂ ਨੂੰ ਵਾਸ਼ ਕਰਕੇ ਨਾ ਤੇ ਮਿਰਚਾਂ ਜਿਹੜੀਆਂ ਉਹ ਅਲੱਗ ਤੋਂ ਕੱਟਾਂਗੇ। ਤੇ ਅਲੱਗ ਤੋਂ ਕੱਟ ਕੇ ਤੇ ਬਾਅਦ ਚੋਂ ਜਦੋਂ ਇਹਨਾਂ ਨੂੰ ਬਸ ਭੁੰਨ ਲਾਂਗੇ ਆਪਾਂ, ਜਿਹੜਾ ਵੀ ਕੁਝ ਪਾਉਣਾ, ਤੇਲ ਪਾਈਏ ਜਾਂ ਘਿਓ ਪਾਈਏ। ਤੇ ਮੈਂ ਵੈਸੇ ਤੇ ਅਸੀਂ ਸਰੋਂ ਦਾ ਤੇਲ ਦਾ, ਘਰ ਦੀ ਹੀ ਸਰੋਂ ਕਢਾਈ ਹੋਈ ਆ, ਉਹਦਾ ਤੇਲ ਹੈਗਾ ਤੇ ਘਾਣੀ ਕਢਵਾਈ ਹੋਈ ਹੈਗੀ, ਤੇ ਉਹਦੇ ਨਾਲ ਹੀ ਆਪਾਂ ਤੜਕਾ ਜਿਹੜਾ ਲਾਵਾਂਗੇ। ਤੇ ਮੈਂ ਉਹਦੇ ਤੇਲ ਦਾ ਤੜਕਾ ਹੀ ਲਾਉਣੀ ਹੈਗੀ ਤੇ ਵੀ ਉਹਦੇ ਵਿੱਚ ਭੁੰਨ ਕੇ, ਜਮਾਂ ਗੰਢੇ ਮਿਰਚਾਂ ਭੁੰਨ ਕੇ ਬਸ ਬਿਨਾਂ ਪਾਣੀ ਤੋਂ ਹੀ ਬਣਾਉਣੇ ਨੇ ਸੁੱਕੇ ਸੁੱਕੇ। ਜਦੋਂ ਸੁੱਕੇ ਸੁੱਕੇ ਬਣ ਗਏ, ਉਸ ਤੋਂ ਬਾਅਦ ਬਸ ਇਹਦੇ 'ਚ ਦੁੱਧ ਪਾ ਦਾਂਗੇ ਤੇ ਕੁਛ ਇਹਦੇ ਵਿੱਚ ਪਾ ਦਾਂਗੇ ਮਲਾਈ ਥੋੜੀ ਜਿਹੀ, ਜਿਵੇਂ ਹੁਣ ਦੁੱਧ ਤੇ ਉੱਪਰ ਆ ਹੀ ਰਹੀ ਹੁੰਦੀ ਹੈਗੀ, ਕੁਛ ਇਹਦੇ ਤੇ ਮਲਾਈ ਪਾ ਦਾਂਗੇ ਤੇ ਬਹੁਤ ਜ਼ਿਆਦਾ ਆ ਜਿਹੜੀ ਟੇਸਟੀ ਸਬਜ਼ੀ ਬਣਦੀ ਹੈਗੀ। ਤੇ ਤੁਸੀਂ ਵੀ ਟਰਾਈ ਕਰਦੇ ਹੋਵੋਗੇ, ਹੋ ਸਕਦਾ ਕੁਝ ਭੈਣਾਂ ਤਾਂ ਬਣਾਉਂਦੀਆਂ ਹੀ ਹੋਣਗੀਆਂ ਤੇ ਜਿਹੜੀਆਂ ਨਹੀਂ ਵੀ ਬਣਾਉਂਦੀਆਂ ਉਹ ਜ਼ਰੂਰ ਬਣਾ ਕੇ ਦੇਖਣ ਇੱਕ ਵਾਰੀ, ਬਹੁਤ ਸਵਾਦ ਬਣਦੀ ਹੈ। ਇਹਦੇ ਵਿੱਚ ਕੋਈ ਮੈਂ ਖਾਸ ਮਸਾਲਾ ਨਹੀਂ ਪਾਉਂਦੀ ਹੈਗੀ, ਆਪਾਂ ਸਿਰਫ ਹਲਦੀ ਤੇ ਮਿਰਚਾਂ ਇਹਦੇ ਵਿੱਚ ਹਰੀਆਂ ਹੀ ਹੋ ਜਾਣਗੀਆਂ ਤੇ ਇੱਕ ਪਾਵਾਂਗੇ ਆਪਾਂ ਲੂਣ, ਬਸ ਦੋ ਹੀ ਚੀਜ਼ਾਂ। ਵੈਸੇ ਨੂਣ ਅਸੀਂ ਮਾਲਵੇ 'ਚ ਤਾਂ ਸਾਰੇ ਨੂਣ ਹੀ ਕਹਿੰਦੇ ਨੇ, ਵੈਸੇ ਲੂਣ ਵੀ ਕਹਿੰਦੇ ਨੇ, ਅਸੀਂ ਨੂਣ ਪਾਉਣੇ ਹੈਗੇ। ਤੇ ਦੋ ਹੀ ਚੀਜ਼ਾਂ ਜਿਹੜੀਆਂ ਮੈਂ ਪਾਉਣੇ ਆ, ਕਿਉਂਕਿ ਗਰਮੀ ਆ, ਗਰਮ ਮਸਾਲਾ ਆਪਾਂ ਨਹੀਂ ਪਾਉਂਦੇ ਹੈਗੇ ਗਾ। ਤੇ ਸਿਰਫ ਆਪਾਂ ਦੋ ਹੀ ਮਸਾਲੇ ਪਾਉਣੇ ਹੁੰਦੇ ਹੈਗੇ, ਬਸ ਨਮਕ, ਮਿਰਚਾਂ ਤੇ ਹਲਦੀ, ਤਿੰਨ ਹੋ ਗਏ ਜੀ, ਕਿਉਂਕਿ ਹਰੀਆਂ ਮਿਰਚਾਂ ਹੀ ਪਾਉਣੀਆਂ ਜ਼ਿਆਦਾ, ਆਪਾਂ ਲਾਲ ਮਿਰਚਾਂ ਬਹੁਤ ਘੱਟ ਯੂਜ਼ ਕਰਦੇ ਹਾਂ ਤੇ ਵੀ ਹਰੀਆਂ ਮਿਰਚਾਂ ਹੀ ਯੂਜ਼ ਕਰਦੇ ਹੈਗੇ। ਤੇ ਚਲੋ ਜੀ, ਪਿਆਜ਼ ਆ ਜਿਹੜੇ ਆਪਾਂ ਗੰਢੇ ਉਹ ਕੱਟ ਲਏ ਨੇ ਤੇ ਹੁਣ ਆਪਾਂ ਨੀਰੇ ਚਾਰੇ ਦਾ ਦੇਖਦੇ ਹਾਂ, ਥੋੜਾ ਬਹੁਤ ਇਹਨਾਂ ਨੂੰ ਵਾਸ਼ ਕਰਕੇ ਰੱਖ ਦਾਂਗੇ ਤੇ ਉਸ ਤੋਂ ਬਾਅਦ ਆਪਾਂ ਨੀਰਾ ਚਾਰਾ ਜਿਹੜਾ ਪਾਵਾਂਗੇ। ਨੀਰਾ ਚਾਰਾ ਪਾ ਕੇ, ਪਸ਼ੂ ਨਵਾ ਕੇ, ਉਸ ਤੋਂ ਬਾਅਦ ਦੇਖਦੇ ਹਾਂ ਫਿਰ ਅਗਲਾ ਕੰਮ।
ਹਾਂਜੀ, ਆਪਾਂ ਜਿਹੜਾ ਪਸ਼ੂਆਂ ਬੰਨੀ ਆ ਗਏ ਆਂਗੇ ਤੇ ਤੂੜੀ ਆਪਾਂ ਪਾ ਲਈ ਆ। ਤੂੜੀ ਪਾ ਕੇ ਹੁਣ ਆਪਾਂ ਰਲਾ ਰਹੇ ਹਾਂ ਸੰਨੀ। ਸੰਨੀ ਰਲਾ ਕੇ ਤੇ ਕੁਛ ਵਿੱਚ ਆਪਾਂ ਲੇਟੀ ਪਾਉਂਦੇ ਹੁੰਦੇ ਆ ਮੱਝ ਨੂੰ, ਲੇਟੀ ਪਾ ਕੇ ਤੇ ਉਹਦੀ ਸੰਨੀ ਰਲਾ ਦਿੰਦੇ ਆਂਗੇ, ਵਿੱਚ ਥੋੜੀ ਜਿਹੀ ਖਲ ਪਾ ਲੈਂਦੇ ਆਂਗੇ। ਤੇ ਆਪਣੀ ਮੱਝ ਆ ਜਿਹੜੀ ਉਹ ਸੂਣ ਵਾਲੀ ਹੈਗੀ ਤੇ ਥੋੜਾ ਟਾਈਮ ਹੀ ਰਹਿ ਗਿਆ ਮੱਝ ਦਾ ਸੂਣ ਦਾ, ਮਹੀਨਾ ਕੁ। ਤੇ ਇੱਕ ਆਪਣੇ ਕੋਲੇ ਝੋਟੀ ਹੈਗੀ। ਤੇ ਸੰਨੀ ਰਲਾ ਕੇ ਵਿੱਚ ਆਪਾਂ ਆਟਾ ਰਲਾਤਾ, ਆਟਾ ਰਲਾ ਕੇ ਤੇ ਆਪਾਂ ਮੱਝਾਂ ਜਿਹੜੀਆਂ ਇੱਥੇ ਖੜੀਆਂ ਹੁੰਦੀਆਂ ਸਾਡੀਆਂ ਮੱਝਾਂ, ਵੈਸੇ ਜ਼ਿਆਦਾਤਰ ਅੰਦਰ ਹੀ ਹੁੰਦੀਆਂ ਨੇ ਜੀ। ਉਸ ਤੋਂ ਬਾਅਦ ਆਪਾਂ ਗੋਹਾ ਇਕੱਠਾ ਕੀਤਾ। ਗੋਹਾ ਇਕੱਠਾ ਕਰਕੇ ਸ਼ਾਮ ਨੂੰ ਇੱਕੋ ਹੀ ਬੱਠਲ ਗੋਹੇ ਦਾ ਹੁੰਦਾ ਗਾ ਤੇ ਬਸ ਥੋੜਾ ਬਹੁਤ ਆਪਾਂ ਝਾੜੂ ਲਾ ਦਿੰਦੇ ਹਾਂ ਨਾਲ। ਤੇ ਝਾੜੂ ਲਾ ਕੇ ਤੇ ਇੱਕ ਬੱਠਲ ਗੋਹੇ ਦਾ ਹੁੰਦਾ, ਗੋਹਾ ਸਿੱਟ ਕੇ ਆਪਾਂ ਉਸ ਤੋਂ ਬਾਅਦ ਆ ਜਿਹੜਾ ਮੱਝਾਂ ਨੂੰ ਨਵਾਵਾਂਗੇ, ਨਾਲੇ ਤਾਂ ਨਾਲੇ ਥੋੜਾ ਟਾਈਮ ਹੀ ਕੱਖ ਖਾ ਲੈਣਗੀਆਂ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਪਾਣੀ ਪਿਆ ਦਾਂਗੇ। ਚਲੋ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।